ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ। ਕਰੀਬ ਰਾਤ ਦੇ ਦੋ ਵੱਜ ਰਹੇ ਨੇ, ਅਸੀਂ ਪਿੰਡ ਦੌਦਪੁਰ ਦੇ ਬੰਨ੍ਹ ਦੇ ਉੱਤੇ ਹੈਗੇ ਹਾਂ, ਜਿੱਥੇ ਸਤਲੁਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਪਾਣੀ ਕਰਕੇ ਪਾਣੀ ਦੀ ਮਾਰ ਸੀਗੀ। ਉਸੇ ਬੰਨ੍ਹ ਦੇ ਉੱਤੇ ਹੈਗੇ ਹਾਂ ਅਸੀਂ। ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੇ ਕਿ ਇਸ ਵੇਲੇ ਸਿਚੁਏਸ਼ਨ ਬਿਲਕੁਲ ਕੰਟਰੋਲ ਹੈ। ਪ੍ਰੋਬਲਮ ਇੱਕ ਤਰੀਕ ਨੂੰ ਆਣੀ ਸ਼ੁਰੂ ਹੋਈ ਸੀਗੀ, ਉਸੇ ਤਰੀਕ ਤੋਂ ਲਗਾਤਾਰ ਪਿੰਡ ਦੀ ਜਿਹੜੇ ਇਲਾਕਾ ਵਾਸੀ ਹੈਗੇ ਆ, ਨਾਲ ਦੇ ਪਿੰਡਾਂ ਦੇ ਵਾਸੀ ਹੈ, ਸਾਰੀ ਸੰਗਤਾਂ ਨੇ ਹੰਭਲਾ ਮਾਰਿਆ, ਇਕੱਠੇ ਹੋਏ, ਨਾਲ ਹੀ ਪ੍ਰਸ਼ਾਸ- ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਡਰੇਨੇਜ ਮਹਿਕਮਾ ਤੇ ਨਾਲ ਹੀ ਮਿਲਟਰੀ ਤੁਰੰਤ ਐਕਟੀਵੇਟ ਹੋਈ ਤੇ ਸਿਚੁਏਸ਼ਨ ਨੂੰ ਲਗਾਤਾਰ ਇੱਥੇ ਕਾਬੂ ਵਿੱਚ ਲਿਆਂਦਾ ਜਾ ਰਿਹਾ ਹੈ। ਕਿਸੇ ਤਰ੍ਹਾਂ ਦੀ ਪੈਨਿਕ ਕਰਨ ਦੀ ਕੋਈ ਗੱਲ ਨਹੀਂ ਹੈਗੀ। ਮੇਰੀ ਬੇਨਤੀ ਇਹੀ ਹੈ ਕਿ ਕੁਝ ਸ਼ਰਾਰਤੀ ਅਨਸਰ ਕੋਈ ਨਾ ਕੋਈ ਰਿਊਮਰ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਕਿਸੇ ਨਾ ਕਿਸੇ ਉਹਨਾਂ ਦਾ ਇੰਟਰਸਟ ਹੁੰਦਾ ਹੈ, ਬਟ ਅਜਿਹੀ ਕੋਈ ਗੱਲ ਨਹੀਂ ਹੈ। ਤੁਸੀਂ ਕੇਵਲ ਪ੍ਰਸ਼ਾਸਨ ਵਾਲ- ਵੱਲੋਂ ਦਿੱਤੀ ਗਈ ਜਿਹੜੀ ਐਡਵਾਈਜ਼ਰੀ ਹੈ, ਸਿਰਫ ਉਸ ਦੀ ਪਾਲਣਾ ਕਰੋ। ਕੋਈ ਵੀ ਤਰ੍ਹਾਂ ਦੀ ਸੂਚਨਾ ਅਸੀਂ ਤੁਹਾਨੂੰ ਆਪਣੇ ਅਫੀਸ਼ੀਅਲ ਚੈਨਲਸ ਤੋਂ ਦਵਾਂਗੇ, ਤੁਸੀਂ ਕੇਵਲ ਉਹਨਾਂ ਦੇ ਉੱਤੇ ਵਿਸ਼ਵਾਸ ਕਰੋ।